GADVASU ਦੇ ਵਿੱਚ ਪਸ਼ੂ ਪਾਲਣ ਮੇਲਾ ਚੱਲ ਰਿਹਾ ਵਾ, ਤਾਂ ਇਸ ਮੇਲੇ ਦੇ ਵਿੱਚ ਪੰਜਾਬ ਭਰ ਤੋਂ ਜਿਹੜੇ ਨੇ ਫਾਰਮਰ ਉਹ ਪਹੁੰਚੇ ਹੋਏ ਨੇ, ਤਾਂ ਨਵੀਆਂ-ਨਵੀਆਂ ਜਾਣਕਾਰੀਆਂ ਮਿਲ ਰਹੀਆਂ ਨੇ। ਇਸ ਵਕਤ ਸਾਡੇ ਨਾਲ GADVASU ਦੇ ਵਾਈਸ ਚਾਂਸਲਰ ਡਾਕਟਰ JPS Gill ਨੇ ਮੌਜੂਦ ਨੇ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਮੇਲਾ ਸ਼ੁਰੂ ਹੋ ਚੁੱਕਿਆ ਵਾ, ਮੇਲੇ ਦੇ ਵਿੱਚ ਨਵੀਆਂ-ਨਵੀਆਂ ਜਾਣਕਾਰੀਆਂ ਮਿਲ ਰਹੀਆਂ ਨੇ, ਪੰਜਾਬ ਭਰ ਤੋਂ ਕਿਸਾਨ ਆਇਆ ਵਾ, ਕਿਸ ਤਰ੍ਹਾਂ ਦੇ ਇਸ ਮੇਲੇ ਦੇ ਵਿੱਚ ਜਾਣਕਾਰੀਆਂ ਜਿਹੜੀਆਂ ਕਿਸਾਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ?
ਦੇਖੋ ਜੀ, ਪਸ਼ੂ ਪਾਲਣ ਮੇਲਾ ਜਿਹੜਾ ਅਸੀਂ Guru Angad Dev Veterinary and Animal Sciences University ਦੇ ਵਿੱਚ ਲਾਉਂਦੇ ਹਾਂ, ਉਹਦੇ ਵਿੱਚ ਸਾਲ 'ਚ ਅਸੀਂ ਦੋ ਵਾਰ ਲਾਉਂਦੇ ਹਾਂ, ਇੱਕ ਮਾਰਚ ਲਾਉਂਦੇ ਹਾਂ, ਇੱਕ ਸਤੰਬਰ 'ਚ ਲਾਉਂਦੇ ਹਾਂ। ਆਹ ਸਤੰਬਰ ਵਾਲੇ ਮੇਲੇ ਦੇ ਵਿੱਚ ਅਸੀਂ ਦੇਖ ਹੀ ਰਹੇ ਹੋ ਕਿ ਬਹੁਤ ਦੂਰੋਂ ਦੂਰੋਂ ਫਾਰਮਰ ਆਏ ਨੇ, ਡੇਅਰੀ ਫਾਰਮਰ ਆਏ ਨੇ ਤੇ ਵਿਦ ਫੈਮਲੀਜ਼ ਆਏ ਨੇ, ਲੇਡੀਜ਼ ਆਈਆਂ ਨੇ। ਤੁਸੀਂ ਆਪਣਾ ਰਸ਼ ਦੇਖ ਸਕਦੇ ਹੋ ਵੀ ਅੱਜ ਅਸੀਂ ਕਾਫੀ ਸਾਲਾਂ ਬਾਅਦ ਇੰਨਾ ਰਸ਼ ਇਸ ਵਾਰ ਦੇਖ ਰਹੇ ਹਾਂ। ਅਸੀਂ ਹਰ ਮੇਲੇ ਦੇ ਵਿੱਚ ਕੋਈ ਨਾ ਕੋਈ ਮੰਤਵ ਰੱਖਦੇ ਹਾਂ। ਅੱਗੇ ਅਸੀਂ ਕਿਤੇ ਹੁੰਦਾ ਵੀ ਅਸੀਂ ਗੋਟ ਫਾਰਮਿੰਗ ਨੂੰ ਜ਼ੋਰ ਦਿੰਦੇ ਹਾਂ, ਮੱਝਾਂ ਦੀ ਫਾਰਮਿੰਗ ਨੂੰ ਜ਼ੋਰ ਦਿੰਦੇ ਹਾਂ ਜਾਂ ਕਿਸੇ ਹੋਰ ਦਿੰਦੇ ਹਾਂ। ਇਸ ਵਾਰ ਅਸੀਂ ਸਪੈਸ਼ਲੀ ਕੀਤਾ ਵੀ ਜਿਹੜਾ ਵੀ ਉਤਪਾਦਨ ਤੋਂ ਉਤਪਾਦ ਬਣਾਓ, ਆਓ ਰਲ ਕੇ ਮੁਨਾਫਾ ਕਮਾਓ। ਜਿਹੜਾ ਫੂਡ ਪ੍ਰੋਸੈਸਿੰਗ ਹੈ ਜਾਂ ਵੈਲਿਊ ਐਡੀਸ਼ਨ ਹੈ, ਉਹਦੇ ਤੇ ਜ਼ੋਰ ਦਿੱਤਾ ਵੀ ਫਾਰਮਰ ਆਪਣੇ ਜਿਹੜਾ ਕੋਈ ਪ੍ਰੋਡਿਊਸ ਹੋ ਰਹੀ ਹੈ, ਚਾਹੇ ਉਹ ਮਿਲਕ ਹੈ, ਆਂਡੇ ਹੈ, ਮੀਟ ਹੈ, ਉਹ ਐ ਸਿੱਧਾ ਮਾਰਕੀਟ 'ਚ ਨਾ ਵੇਚੇ, ਮੀਟ ਸਿੱਧਾ ਵੇਚੇ ਨਾ, ਐਨੀਮਲ ਨਾ ਵੇਚੇ, ਉਹਦਾ ਆਪ ਦਾ ਪ੍ਰੋਡਕਟ ਤਿਆਰ ਕਰਕੇ ਵੇਚੇ।
ਡਾਕਟਰ ਸਾਹਿਬ, ਖੇਤੀਬਾੜੀ ਤੋਂ ਬਾਅਦ ਕਿੰਨਾ ਕੁ ਬਦਲਾਅ ਆਇਆ, ਲੋਕ ਕਿੰਨੇ ਕੁ ਸ਼ਿਫਟ ਹੋਏ ਨੇ ਇਸ ਧੰਦੇ ਵੱਲ, ਪਸ਼ੂ ਮੇਲਿਆਂ ਦੇ ਵਿੱਚ ਆ ਕੇ ਕਿਸ ਤਰ੍ਹਾਂ ਦੀ ਜਾਣਕਾਰੀਆਂ ਲੈਂਦੇ ਨੇ ਨਾਲ?
ਦੇਖੋ ਜੀ, ਇਹਦਾ ਬਹੁਤ ਜ਼ਿਆਦਾ ਫਰਕ ਪੈ ਰਿਹਾ। ਤੁਸੀਂ ਉਹ ਆਉਣ ਵਾਲੇ ਦਿਨਾਂ 'ਚ ਦੇਖੋਗੇ, ਜਿਵੇਂ ਆਪਾਂ ਇਹਦੀ ਗਰੋਥ ਰੇਟ ਹੀ ਦੇਖੀਏ, GDP ਦੇ ਵਿੱਚ 5-6% ਗਰੋਥ ਰੇਟ ਹੈ। ਇਹਦਾ ਮਤਲਬ ਅਸੀਂ ਇਹਨੂੰ ਫਾਰਮਰ ਇਹਨੂੰ ਅਡਾਪਟ ਕਰ ਰਹੇ ਆ। ਹੁਣ ਥੋੜ੍ਹਾ ਜਿਹਾ ਆਪਾਂ ਨੂੰ ਵੀ ਜਿਹੜੀ ਸੈਟਬੈਕ ਆਈ ਆ, ਜਿਹੜੇ ਘਰ ਦੇ ਵਿੱਚ ਛੋਟੇ ਛੋਟੇ ਇੱਕ ਇੱਕ ਦੋ ਦੋ ਐਨੀਮਲ ਰੱਖਣ ਵਾਲੇ ਉਹ ਘੱਟ ਗਏ ਥੋੜ੍ਹੇ ਜਿਹੇ, ਤੇ ਹੁਣ ਥੋੜ੍ਹੇ ਜਿਹੇ ਵੱਡੇ ਫਾਰਮ ਸਟਾਰਟ ਹੋਏ ਆ, ਮੀਡੀਅਮ ਫਾਰਮ ਸਟਾਰਟ ਹੋਏ ਆ, ਜਿਹੜੇ ਕਿ ਜੇ ਆਪਣੇ ਆਪ ਨੂੰ ਮੁਨਾਫਾ ਕਮਾ ਰਹੇ ਆ। ਇੱਕ ਦੋ ਫਾਰਮਰ ਜਿਹੜੀ ਲੇਡੀਜ਼ ਦਾ ਘਰ ਦੇ ਸਾਹਮਣੇ, ਉਹ ਕੰਪੈਰੀਟਿਵਲੀ ਬੈਕਯਾਰਡ ਫਾਰਮਿੰਗ ਥੋੜ੍ਹੀ ਘੱਟ ਆ। ਅਸੀਂ ਉੱਧਰ ਵੀ ਜ਼ੋਰ ਦੇਵਾਂਗੇ ਵੀ ਥੋੜ੍ਹਾ ਜਿਹਾ ਆਪਣੇ ਸਾਰੇ ਪਸ਼ੂ। ਉਸ ਤੋਂ ਬਾਅਦ ਅਸੀਂ ਪੋਲਟਰੀ, ਜਿਹੜੀ ਬੈਕਯਾਰਡ ਪੋਲਟਰੀ ਹੈ, ਰੋਜ਼ ਦੇ ਮੁਰਗੀਆਂ 20, 25, 30 ਮੁਰਗੀਆਂ ਰੱਖੀਆਂ ਹੋਣ ਜਾਂ 50 ਮੁਰਗੀਆਂ ਰੱਖੀਆਂ ਹੋਣ, ਉਹ ਉਹਨਾਂ ਦੇ 30, 40 ਅੰਡੇ ਆ ਜਾਂਦੇ ਆ ਰੋਜ਼ ਦੇ। ਉਹ ਆਪਣੇ ਰੋਜ਼ ਦਾ ਆਪਣਾ ਇੱਕ ਤਾਂ ਨਿਊਟ੍ਰੀਸ਼ਨ ਦਾ ਫਾਇਦਾ ਹੁੰਦਾ, ਦੂਜਾ ਆਪਣਾ ਉਹ ਪ੍ਰੋਡਕਟ ਵੇਚਦਾ ਤੇ ਰੋਜ਼ ਦਾ 200-300 ਰੁਪਏ ਆਪਣਾ ਕਮਾ ਲੈਂਦਾ। ਇਹ ਚੀਜ਼ਾਂ ਤੇ ਅਸੀਂ ਕਹਿ ਰਹੇ ਹਾਂ ਵੀ ਛੋਟੇ ਛੋਟੇ ਇਨਕਮ ਦੇ ਸਾਧਨ, ਵੀ ਬੱਕਰੀਆਂ ਦਾ ਪਾਲਣ ਕਰਨਾ। ਹੁਣ ਕਾਫੀ ਸਾਡੇ ਕੋਲ ਜਿੱਦਣ ਵੀ ਟ੍ਰੇਨਿੰਗ ਹੁੰਦੀ ਆ, ਸਾਡੀ ਟ੍ਰੇਨਿੰਗਾਂ ਫੁੱਲ ਹੁੰਦੀਆਂ ਨੇ। ਅਸੀਂ ਐਕਸਟਰਾ ਟ੍ਰੇਨਿੰਗ ਕਰਾਉਂਦੇ ਹਾਂ ਵੀ ਬੱਕਰੀਆਂ ਦੇ ਫਾਰਮ ਲਈ, ਟ੍ਰੇਨਿੰਗ ਦੇ ਲਈ ਬੱਕਰੀਆਂ ਦੇ ਵਿੱਚ ਉਤਪਾਦ ਦੇ ਵਿੱਚ ਕਾਫੀ ਫਾਇਦਾ ਵਾ। ਅਸੀਂ ਉਹਨੇ ਵੀ ਕੋਸ਼ਿਸ਼ ਕਰਾਂਗੇ ਵੀ ਇਹਦੇ 'ਚ ਕੋਈ ਇਹਨਾਂ ਦਾ ਪ੍ਰੋਸੈਸਿੰਗ ਪਲਾਂਟ ਲਾਇਆ ਜਾਵੇ ਗੌਰਮੈਂਟ ਨਾਲ ਮਿਲ ਕੇ, ਤਾਂ ਕਿ ਇਹ ਅਸੀਂ ਸਿੱਧੀ ਜਿਹਦੇ 'ਚ ਅਸੀਂ ਉਹਦਾ ਪ੍ਰੋਡਕਟ ਬਣਾ ਕੇ ਡੱਬਾ ਬੰਦ ਕਰਕੇ ਅੱਗੇ ਦੂਜੇ ਭੇਜਿਆ ਜਾਵੇ।
ਡਾਕਟਰ ਸਾਹਿਬ, ਜਿਹੜੀ ਟ੍ਰੇਨਿੰਗ ਦੀ ਗੱਲ ਕੀਤੀ ਹੈ, ਟ੍ਰੇਨਿੰਗ ਜਿਹੜੀਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ?
ਹਾਂ, ਟ੍ਰੇਨਿੰਗਾਂ ਫ੍ਰੀ, ਜਿਹੜੀਆਂ ਬਹੁਤ ਸਾਰੀਆਂ ਟ੍ਰੇਨਿੰਗਾਂ ਸਾਡੀਆਂ ਫ੍ਰੀ ਹੁੰਦੀਆਂ ਨੇ, ਤੇ ਕੁਛ ਜੇ ਕਿ ਬੰਦੇ ਡਿਮਾਂਡ ਕਰਕੇ ਕਹਿੰਦੇ ਮੈਨੂੰ ਅੱਜ ਆਹ ਪ੍ਰੋਡਕਟ ਬਣਾਉਣ ਦੀ ਟ੍ਰੇਨਿੰਗ ਦਿੱਤੀ ਜਾਵੇ, ਉਹ ਅਸੀਂ ਉਹਦੇ ਚਾਰਜਿਸ ਕਰਦੇ ਹਾਂ। ਤੇ ਬਾਕੀ ਅਸੀਂ ਜਿਹੜੀ ਮੈਜੋਰਟੀ ਹੁੰਦੀਆਂ ਨੇ, ਉਹ ਜੇ ਹੁੰਦੀਆਂ ਤਾਂ ਬਹੁਤ ਹੀ ਨੋਮੀਨਲ ਫੀਸ ਹੁੰਦੀ ਹੈ, ਬਹੁਤ ਥੋੜ੍ਹੀ ਫੀਸ ਹੁੰਦੀ ਹੈ।
ਤੇ ਉਹ ਬਾਕੀ ਜਿਹੜੀਆਂ ਟ੍ਰੇਨਿੰਗਾਂ ਨੇ ਸਾਡੀਆਂ ਆਮ ਫ੍ਰੀ ਟ੍ਰੇਨਿੰਗ ਕਰਾਈਆਂ ਜਾਂਦੀਆਂ।
ਡਾਕਟਰ ਸਾਹਿਬ, ਇਹ ਲੱਗਾ ਕਿ ਯੂਥ ਹੁਣ ਬਾਹਰ ਵਿਦੇਸ਼ਾਂ ਤੋਂ ਜਾਣ ਨੂੰ ਘਟਿਆ ਵਾ, ਲੋਕ ਇੱਥੇ ਹੀ ਹੁਣ ਆਪਣੀ ਖੇਤੀਬਾੜੀ ਸ਼ੁਰੂ ਕਰ ਦਿੱਤੀ ਆ, ਚਾਹੇ ਉਹ ਪਸ਼ੂ ਪਾਲਣ ਹੋਵੇ, ਚਾਹੇ ਉਹ ਸੂਅਰ ਦੀ ਖੇਤੀ ਹੋਵੇ, ਚਾਹੇ ਜਿਵੇਂ ਬੱਕਰੀਆਂ ਦੀ ਖੇਤੀ ਹੋਵੇ, ਇਸ ਤਰ੍ਹਾਂ ਦੇ ਨਵੀਂ ਖੇਤੀ ਕਰਕੇ ਹੁਣ ਇੱਥੇ ਹੀ ਮੁਨਾਫਾ ਕਮਾਉਣ ਲੱਗ ਗਿਆ ਯੂਥ।
ਦੇਖੋ ਜੀ, ਦੋ ਗੱਲਾਂ ਹੋ ਗਈਆਂ। ਇੱਕ ਬਾਹਰ ਦਾ ਜਿਹੜਾ ਝੁਕਾਅ ਸੀ ਉਹ ਤਾਂ ਹੈ ਪੰਜਾਬ ਦੇ ਵਿੱਚ, ਪਰ ਬਾਹਰ ਵਾਲੇ ਕੈਨੇਡਾ ਜਾਂ ਦੇ ਵਿੱਚ ਜਾਂ ਉਹਨਾਂ ਦੀ ਥੋੜ੍ਹੀ ਐਂਟਰੀ ਘੱਟ ਗਈ। ਉਹਦੇ ਨਾਲ ਜਿਹੜੇ ਕੁਝ ਬਾਹਰ ਉੱਥੋਂ ਵੀ ਆ, ਸਾਡੇ ਕੋਲ ਇਹੋ ਜਿਹੇ ਵੀ ਬੰਦੇ ਆਏ ਵੀ ਜਿਹੜੇ ਬਾਹਰੋਂ ਆ ਕੇ ਕੰਮ ਕਰਕੇ ਇੱਥੇ ਆ ਕੇ ਫਾਰਮ ਸਟਾਰਟ ਕੀਤੇ ਆ ਉਹਨਾਂ ਨੇ।
ਬਾਹਰੋਂ ਆ ਕੇ ਇੱਥੇ ਆ ਕੇ ਉਹਨਾਂ ਨੇ ਫਾਰਮਿੰਗ ਸ਼ੁਰੂ ਕਰਤੀ ਆ।
ਚੰਗਾ ਕੰਮ ਵੱਡੇ ਉਹਨਾਂ ਨੇ ਡੇਅਰੀ ਦੇ ਕੀਤੇ ਆ, ਗੋਟ ਫਾਰਮਿੰਗ ਵੀ ਬਾਹਰਲਿਆਂ ਨੇ ਆ ਕੇ ਸ਼ੁਰੂ ਕੀਤੀ ਆ। ਤੇ ਉਹ ਹੁਣ ਅਸੀਂ ਜਿਹੜਾ ਇਹ ਝੁਕਾ ਰਹੇ ਆ ਵੀ ਉਹਨੂੰ ਦੇਖਾ ਦੇਖੀ ਜਿਹੜੇ ਬਾਹਰਲੇ ਬੰਦੇ ਵੀ ਜੋ ਉੱਥੇ ਨਹੀਂ ਦੇਖਦੇ ਵੀ ਇੱਥੇ ਵੀ ਕੰਮ ਕਰਨਾ ਤਾਂ ਆਪਾਂ ਪੰਜਾਬ 'ਚ ਕਰੀਏ, ਤਾਂ ਇਹੋ ਜਿਹਾ ਕੰਮ ਸ਼ੁਰੂ ਹੋ ਰਿਹਾ। ਤੇ ਹੁਣ ਜਿਹੜੇ ਨਵੇਂ ਯੂਥ ਆ ਉਹਨਾਂ ਨੂੰ ਸਾਡੀ ਇਹੀ ਮੇਨ ਕੋਸ਼ਿਸ਼ ਹੋਊਗੀ ਵੀ ਉਹਨਾਂ ਨੂੰ ਅਸੀਂ ਪੰਜਾਬ ਦੇ ਵਿੱਚ ਹੀ ਰੱਖੀਏ ਤੇ ਪੰਜਾਬ 'ਚ ਹੀ ਆਪਣੀ ਉਹ ਆਪਣੇ ਘਰ ਬੈਠ ਕੇ ਕਮਾਉਣ।
ਇਹ ਲੱਗਦਾ ਕਿ ਘੱਟ ਜਗ੍ਹਾ ਦੇ ਵਿੱਚ ਚੰਗਾ ਤੁਸੀਂ ਮੁਨਾਫਾ ਜਿਹੜਾ ਉਹ ਕਮਾ ਸਕਦੇ ਹੋ ਤੁਸੀਂ।
ਅਸੀਂ ਜਿਵੇਂ ਹੁਣ ਸਾਡੇ ਕੋਲ ਫਿਸ਼ਰੀ ਦਾ, ਮੱਛੀ ਪਾਲਣ ਦਾ ਇੱਕ ਨਵਾਂ ਹੈਗਾ ਬਾਇਓਫਲੌਕ ਸਿਸਟਮ ਹੈ, RAC system ਨਵੇਂ ਚਲਾਇਆ ਸੀ, ਉਹਦੀ ਟ੍ਰੇਨਿੰਗ ਵੀ ਦਿੰਦੇ ਹਾਂ। ਉਹ ਬਹੁਤ ਥੋੜ੍ਹੇ ਜਗ੍ਹਾ ਦੇ ਵਿੱਚ ਆਪਾਂ, ਤੁਸੀਂ ਤੁਹਾਡੇ ਕੋਲ ਜੇ 250 ਗਜ 500 ਗਜ ਤੋਂ ਆ, ਉਹਦੇ ਵਿੱਚ ਵੀ ਆਪਾਂ ਉਹ ਚਾਲੂ ਕਰ ਸਕਦੇ ਹਾਂ ਤੇ ਉਹਦੇ ਵਿੱਚ ਆਪਾਂ ਕਰ ਸਕਦੇ ਹਾਂ। ਅਸੀਂ ਉਹ ਵੀ ਕਰਦੇ ਹਾਂ ਵੀ ਜਿਹਦੇ ਕੋਲ ਜ਼ਿਆਦਾ ਜ਼ਮੀਨ ਨਹੀਂ, ਥੋੜ੍ਹੀ ਜ਼ਮੀਨ ਦੇ ਵਿੱਚ ਹੀ ਉਹ ਕੰਮ ਕਰ ਸਕੇ, ਇਹੋ ਜਿਹੇ ਸਿਸਟਮ ਵੀ ਅਸੀਂ ਕੰਮ ਕਰ।
ਡਾਕਟਰ ਸਾਹਿਬ, ਅੱਜ ਮੁੱਖ ਮੰਤਰੀ ਅਵਾਰਡ ਦੇ ਨਾਲ ਵੀ ਕਿਸਾਨ ਸਨਮਾਨਿਤ ਕੀਤੇ ਜਾਣੇ ਨੇ, ਕਿੰਨੇ ਕਿਸਾਨਾਂ ਦਾ ਅੱਜ ਸਨਮਾਨ?
ਤਿੰਨ ਕਿਸਾਨ ਅਸੀਂ ਇਸ ਵਾਰ ਸਨਮਾਨਿਤ ਕਰਾਂਗੇ। ਉਹਨਾਂ ਚੋਂ ਮੇਨ ਹੈਗੇ ਆ ਇੱਕ ਬ੍ਰੋਇਲਰ ਫਾਰਮਿੰਗ ਦਾ, ਇੱਕ ਕੈਟਲ ਫਾਰਮਿੰਗ ਦਾ ਜਿਨ੍ਹਾਂ ਨੇ ਗਾਵਾਂ ਰੱਖੀਆਂ ਹੋਈਆਂ ਨੇ, ਤੀਜਾ ਪ੍ਰੋਸੈਸਿੰਗ ਜਿਹੜਾ ਸਾਡਾ ਅੱਜ ਦਾ ਮੁੱਦਾ ਵਾ, ਇੱਕ ਕਿਸਾਨ ਜਿਹੜਾ ਕਿ ਪ੍ਰੋਸੈਸਿੰਗ ਕਰਦਾ ਮਿਲਕ ਦੀ, ਫਾਰਮ ਚੰਗਾ ਪ੍ਰੋਸੈਸਿੰਗ ਵਾਲੇ ਕਰ ਰਹੇ, ਉਹਨੂੰ ਅਸੀਂ ਇਨਾਮ ਦੇਵਾਂਗੇ ਸੀਐਮ ਨਾਲ।
ਕੋਈ ਮੈਸੇਜ ਡਾਕਟਰ ਸਾਹਿਬ, ਕੋਈ ਕਿਸਾਨਾਂ ਵਾਸਤੇ ਕੋਈ ਖਾਸ ਮੈਸੇਜ?
ਕਿਸਾਨਾਂ ਦਾ ਇਹ ਹੈ ਵੀ ਆਪਣੇ ਜਿਹੜੇ ਹੈਗੇ ਆ ਵੀ ਯੂਨੀਵਰਸਿਟੀ ਦੀਆਂ ਤਕਨੀਕਾਂ ਨੂੰ ਅਪਣਾਓ। ਸਾਡੇ ਜਿੰਨੇ ਸਟਾਲਾਂ ਦੇ ਉੱਤੇ ਆਓ, ਗੇੜਾ ਮਾਰੋ, ਦੇਖੋ ਹਰ ਸਟਾਲ ਦੇ ਵਿੱਚ ਨਵੀਂ ਨਵੀਂ ਸਾਡੇ ਐਤਕੀ ਚੀਜ਼ਾਂ ਪੇਸ਼ ਕੀਤੀਆਂ ਨੇ। ਸਾਡਾ ਇੱਥੇ ਚੂਚੇ ਨੇ, ਸੀਮਨ ਹੈ, ਉਹ ਆਪਣਾ ਲੈ ਕੇ ਆਪਣਾ ਜਰਮ ਪਲਾਜ਼ਮ ਦੀ ਇੰਪਰੂਵਮੈਂਟ ਕਰੋ ਤੇ ਯੂਨੀਵਰਸਿਟੀ ਤੋਂ ਸਾਨੂੰ ਦੱਸ ਕੇ ਜਾਓ ਇਹ ਆਪਣੇ ਵੀ ਕੋਈ ਤੁਹਾਡੀ ਕਮੀਆਂ ਪੇਸ਼ੀਆਂ ਨੇ, ਤਾਂ ਕਿ ਅਸੀਂ ਉਸ ਚੀਜ਼ਾਂ ਤੇ ਅਸੀਂ ਖੋਜ ਕਰ ਸਕੀਏ ਤੇ ਅੱਗੇ ਆਪਾਂ ਵਧਾ ਸਕੀਏ।
ਤਾਂ ਬਿਲਕੁਲ ਇਹ ਸਾਨੂੰ ਵਾਈਸ ਚਾਂਸਲਰ ਡਾਕਟਰ JPS Gill ਜਿਨ੍ਹਾਂ ਨੇ ਜਾਣਕਾਰੀ ਦਿੱਤੀ ਆ। ਮੇਲੇ ਦੇ ਵਿੱਚ ਬਹੁਤ ਸਾਰੇ ਕਿਸਾਨ ਵੀ ਪਹੁੰਚੇ ਨੇ, ਜਾਣਕਾਰੀਆਂ ਹਾਸਲ ਕਰ ਰਹੇ ਨੇ, ਕਿਉਂਕਿ ਘੱਟ ਮੁਨਾਫੇ ਦੇ ਵਿੱਚ ਤੁਸੀਂ ਘਰ ਦੇ ਵਿੱਚ ਹੀ ਚਾਹੇ ਉਹ ਪਸ਼ੂ ਵੱਖ-ਵੱਖ ਤਰ੍ਹਾਂ ਦੇ ਪਾਲ ਸਕਦੇ ਹੋ, ਮੱਛੀ ਪਾਲਣ ਦਾ ਕਰ ਸਕਦੇ ਹੋ, ਚਾਹੇ ਉਹ ਸੂਅਰ ਦੀ ਜਿਹੜੀ ਸੂਅਰ ਪਾਲਣ ਜਿਹੜਾ ਵਾ ਉਹ ਕਰ ਸਕਦੇ ਹੋ। ਚੰਗਾ ਮੁਨਾਫਾ ਜਿਹੜਾ ਵਾ ਉਹ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵਿੱਚ ਹੁੰਦਾ ਹੈਗਾ ਵਾ। ਵਿਦੇਸ਼ਾਂ ਤੋਂ ਵੀ ਲੋਕ ਜਿਹੜੇ ਨੇ, ਜਿਹੜੇ ਪੰਜਾਬ ਤੋਂ ਬਹੁਤ ਸਾਰੇ ਯੂਥ ਜਿਹੜਾ ਵਾ ਵਿਦੇਸ਼ਾਂ 'ਚ ਗਿਆ ਆ, ਉਹ ਵਿਦੇਸ਼ ਛੱਡ ਕੇ ਪੰਜਾਬ ਦੇ ਵਿੱਚ ਆ ਕੇ ਇਹੀ ਕੰਮ ਕਰਕੇ ਚੰਗਾ ਜਿਹੜਾ ਵਾ ਮੁਨਾਫਾ ਕਮਾ ਰਿਹਾ ਵਾ। ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.